ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਕਣਕ ਦੇ ਵਿੱਚ ਫੁਟਾਰ ਲਈ ਆਪਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਮੰਨ ਲਓ ਗਰੋਥ ਪ੍ਰਮੋਟਰ ਜਾਂ ਕੋਈ ਦਾਣੇਦਾਰ ਪ੍ਰੋਡਕਟ ਵੀ ਜਿਹਦੇ ਨਾਲ ਆਪਾਂ ਕਣਕ ਦੀ ਫੁਟਾਰ ਕਰਾ ਸਕੀਏ, ਵੀ ਉਹ ਚੀਜ਼ਾਂ ਦਾ ਸਹਾਰਾ ਲੈਣਾ ਚਾਹੀਦਾ ਕਿ ਨਹੀਂ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jassfarmer ਤੇ ਸਵਾਗਤ ਕੀਤਾ ਜਾਂਦਾ। ਤੇ ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਬੈਲ ਵਾਲਾ ਬਟਨ ਨਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਬਈ ਹੁਣ ਆਪਣੀਆਂ ਕਣਕਾਂ ਲਗਭਗ 40-45 ਦਿਨ ਕੰਪਲੀਟ ਕਰ ਚੁੱਕੀਆਂ, ਪਰ ਅਗੇਤੀਆਂ ਬੀਜੀਆਂ ਕਣਕਾਂ ਜਿਹੜੀਆਂ ਅਕਤੂਬਰ ਦੇ ਲਾਸਟ ਹਫਤੇ ਦੇ ਵਿੱਚ ਬਿਜਾਈ ਹੋਈ ਸੀ, ਉਹ ਜ਼ਿਆਦਾ ਸਮਾਂ ਲੈ ਗਈਆਂ, ਕਿਉਂਕਿ ਉਹਨਾਂ ਦੇ ਵਿੱਚ ਤਾਂ ਯੂਰੀਆ ਵੀ ਕੰਪਲੀਟ ਹੋ ਚੁੱਕੀ ਹੋਣੀ ਤੇ ਨਾਲ ਦੀ ਨਾਲ ਦੂਸਰੇ ਪਾਣੀ ਦੀ ਵੀ ਤਿਆਰੀ ਚੱਲ ਰਹੀ ਹੋਣੀ। ਪਰ ਆਪਣੀ ਕਣਕ ਬੀਜੀ ਹੋਈ ਆ ਇਹ 5 ਨਵੰਬਰ ਦੀ, ਆਪਾਂ 4 ਨਵੰਬਰ ਨੂੰ ਦੂਸਰੇ ਖੇਤ ਬਿਜਾਈ ਸ਼ੁਰੂ ਕੀਤੀ ਸੀ, ਇਹ 5 ਨਵੰਬਰ ਦੀ ਕਣਕ ਆ। ਤਾਂ ਹੁਣ ਇਹਦੇ ਵਿੱਚ ਆਪਾਂ ਲਗਭਗ 2 ਗੱਟੇ ਯੂਰੀਆ ਪਾਈ ਆ ਤੇ ਨਾਲ ਆਪਾਂ ਪਹਿਲਾਂ ਪਾਣੀ ਲਾਇਆ ਹੋਇਆ ਇਹਨੂੰ, 20-22 ਦਿਨਾਂ ਦੀ ਕਣਕ ਨੂੰ ਪਾਣੀ ਲਾਤਾ। ਤਾਂ ਹੁਣ ਕਈ ਜ਼ਿਮੀਂਦਾਰ ਪੁੱਛ ਰਹੇ ਕਿ ਕਣਕ ਦੇ ਉੱਪਰ ਆਪਾਂ ਕਿਸੇ ਪ੍ਰਕਾਰ ਦਾ ਕੋਈ ਵੀ ਗਰੋਥ ਪ੍ਰਮੋਟਰ ਜਾਂ ਫਿਰ ਕੋਈ ਐਵੇਂ ਦਾ ਪ੍ਰੋਡਕਟ ਜਿਹੜਾ ਕਣਕ ਦੀ ਫੁਟਾਰ ਵਧਾ ਸਕੇ, ਵੀ ਉਹ ਕਰਨਾ ਚਾਹੀਦਾ ਕਿ ਨਹੀਂ। ਤਾਂ ਬਈ ਉਹਦੇ ਬਾਰੇ ਗੱਲ ਕਰੀਏ ਤਾਂ ਜਿਵੇਂ ਕਿ ਹੁਣ ਆਪਾਂ ਹਰ ਸਾਲ ਆਪਣੇ ਝੋਨਿਆਂ ਦੇ ਵਿੱਚ ਹਰ ਪ੍ਰਕਾਰ ਦੇ ਕੋਈ ਨਾ ਕੋਈ ਗਰੋਥ ਪ੍ਰਮੋਟਰ ਹਰ ਇੱਕ ਕਿਸਾਨ ਜ਼ਿਮੀਂਦਾਰ ਪਾਉਂਦਾ। ਕੋਈ ਪਦਾਨ ਲਾ ਲਓ, ਰੀਜੈਂਟ ਲਾ ਲਓ, ਦਾਣੇਦਾਰ ਜ਼ਹਿਰਾਂ ਤੇ ਉੱਪਰ ਛਿੜਕਣ ਲਈ ਕਈ ਐਸਿਡ ਜੋ ਕਿ ਕਣਕ ਜਾਂ ਝੋਨੇ ਦੀ ਫੁਟਾਰ ਤਾਂ ਕਰਾ ਦਿੰਦੇ, ਪਰ ਉਹਨਾਂ ਨਾਲ ਝਾੜ ਨਹੀਂ ਵਧ ਸਕਦਾ। ਝਾੜ ਵਧਣਾ ਆਪਣੇ ਚੰਗੇ ਮੌਸਮ ਨਾਲ। ਤਾਂ ਹੁਣ ਕਣਕ ਦੇ ਉੱਪਰ ਮੈਂ ਤਾਂ ਨਹੀਂ ਤੁਹਾਨੂੰ ਰਾਏ ਦਿੰਦਾ ਕਿ ਤੁਸੀਂ ਕੋਈ ਕਿਸੇ ਪ੍ਰਕਾਰ ਦਾ ਐਵੇਂ ਦਾ ਗਰੋਥ ਪ੍ਰਮੋਟਰ ਛਿੜਕੋ ਜਾਂ ਕੋਈ ਦਾਣੇਦਾਰ ਜ਼ਹਿਰ ਜ਼ਮੀਨ ਦੇ ਵਿੱਚ ਪਾਓ ਕਿ ਜਿਹਦੇ ਨਾਲ ਕਣਕ ਦੀ ਫੁਟਾਰ ਹੋ ਜਾਣੀ। ਕਣਕ ਦੀ ਫੁਟਾਰ ਕਰਾਉਣ ਲਈ ਆਪਣੇ ਕੋਲੇ 2-3 ਤਰੀਕੇ ਆ ਸਿੰਪਲ ਦੇ। ਪਹਿਲਾ ਤਰੀਕਾ, ਜੇ ਤੁਹਾਡੀ ਕਣਕ ਅਗੇਤੀ ਬਿਜਾਈ ਹੋਈ ਆ, ਅਕਤੂਬਰ ਦੇ ਅਖੀਰਲੇ ਹਫ਼ਤੇ ਤੋਂ ਲੈ ਕੇ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਹੀ ਲਾ ਲਓ, ਜਿਹੜੀਆਂ ਕਣਕਾਂ ਬੀਜੀਆਂ ਉਹਨਾਂ ਦੇ ਵਿੱਚ ਜੇ ਤੁਸੀਂ ਪਾਣੀ 20 ਤੋਂ 22 ਦਿਨਾਂ ਦੇ ਵਿੱਚ ਪਾਣੀ ਲਾਤਾ ਸੀ ਤਾਂ ਤੁਹਾਡੀ ਕਣਕ ਨੇ ਆਟੋਮੈਟਿਕ ਹੀ ਫੁਟਾਰ ਵਧੀਆ ਕਰਨੀ ਹੈ। ਨੰਬਰ 2 'ਤੇ ਯੂਰੀਆ ਦੀ ਮੈਨੇਜਮੈਂਟ ਸਹੀ ਹੈ, ਸਹੀ ਟਾਈਮ 'ਤੇ ਯੂਰੀਆ ਦੇ ਰਹੇ ਹੋ, ਕਣਕ ਕਿਸੇ ਵੀ ਪ੍ਰਕਾਰ ਖੜ੍ਹੀ ਨਹੀਂ। ਪਰ ਇਸ ਸਾਲ ਜ਼ਿਆਦਾਤਰ ਕਣਕਾਂ ਫੁਟਾਰ ਕਿਉਂ ਨਹੀਂ ਕਰ ਰਹੀਆਂ, ਉਹਦਾ ਕਾਰਨ ਹੈ ਠੰਡ।
ਤਾਂ ਜਿਵੇਂ ਹੀ ਆਪਣਾ ਯੂਨੀਵਰਸਿਟੀਆਂ ਕਹਿ ਰਹੀਆਂ ਨੇ ਵੀ ਅਗੇਤੀ ਬਿਜਾਈ ਕਰੋ, ਅਗੇਤੀ, ਤਾਂ ਵੀ ਅੱਗੇ ਕਣਕ ਪੱਕਣ ਟਾਈਮ ਜਿਹੜੀ ਗਰਮੀ ਪੈਂਦੀ ਉਹ ਤੋਂ ਬਚ ਸਕੀਏ। ਪਰ ਇਹ ਸਭ ਰੱਬ ਦੇ ਹੱਥ ਹੈ, ਮੌਸਮ 'ਤੇ ਡਿਪੈਂਡ ਹੈ। ਕਿਉਂਕਿ ਅਗੇਤੀ ਬਿਜਾਈ ਜਿਹੜੀ ਹੁਣ ਦਸੰਬਰ ਦੇ, ਸੋਰੀ, ਅਕਤੂਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਬਿਜਾਈ ਹੋਈ, ਜਾਣੀ ਅਕਤੂਬਰ 25, 26, 27, 28, 29 ਜੋ ਵੀ ਬਿਜਾਈ ਹੋਈ, ਉਸ ਕਣਕ ਲਈ ਬਹੁਤਾ ਚੰਗੀ ਠੰਡ ਨਹੀਂ ਪਈ। ਮੌਸਮ ਦੇ ਵਿੱਚ ਤਾਪਮਾਨ ਜ਼ਿਆਦਾ ਰਿਹਾ, ਤਾਂ ਜਿਹਦੇ ਕਰਕੇ ਕਣਕ ਦੀ ਫੁਟਾਰ ਘੱਟ ਹੋਈ, ਲੈਂਥ ਜ਼ਿਆਦਾ ਹੋ ਗਈ। ਤਾਂ ਹੁਣ ਜੇ ਮੰਨ ਲਓ ਤੁਸੀਂ ਕਿਸੇ ਗਰੋਥ ਪ੍ਰਮੋਟਰ ਦਾ ਸਹਾਰਾ ਲੈ ਵੀ ਲਿਆ, ਤਾਂ ਉਹਦੇ ਨਾਲ ਕੀ ਹੋਣਾ, ਤੁਹਾਨੂੰ ਅਖੀਰ ਦੇ ਵਿੱਚ ਬਹੁਤ ਮੁਸ਼ਕਲ ਆਉਣੀ ਹੈ, ਕਿਉਂਕਿ ਤਿੰਨ ਚਾਰ ਚਾਰ ਗੱਟੇ ਤਾਂ ਮੈਕਸੀਮਮ ਕਣਕ ਦੇ ਵਿੱਚ ਤੁਸੀਂ ਪਾਉਂਗੇ ਹੀ ਪਾਉਂਗੇ, ਚਾਹੇ ਅਗੇਤੀ ਹੈ ਚਾਹੇ ਪਛੇਤੀ ਹੈ। ਕਿਉਂਕਿ ਜ਼ਿਮੀਂਦਾਰ ਹਰ ਵਾਰ ਇਹ ਚੀਜ਼ ਸੋਚਦਾ ਹੈ ਕਿ ਜੇ ਮੈਂ ਯੂਰੀਆ ਘੱਟ ਪਾਈ ਤਾਂ ਸ਼ਾਇਦ ਮੇਰਾ ਝਾੜ ਘਟੂਗਾ। ਅਤੇ ਚਾਰ ਗੱਟੇ ਪਾਉਣ ਤੋਂ ਬਾਅਦ ਤੁਸੀਂ ਕੋਈ ਨਾ ਕੋਈ ਐਵੇਂ ਦਾ ਪ੍ਰੋਡਕਟ ਕਿ ਜਿਹੜਾ ਕਣਕ ਨੂੰ ਫੁਟਾਰ ਕਰਾ ਦੇ, ਉਹਦਾ ਵਿੱਚ ਸਹਾਰਾ ਲਾਉਂਗੇ, ਤਾਂ ਉਹਨੇ ਤੁਹਾਡਾ ਕੀ ਕਰਨਾ, ਝਾੜ ਨਹੀਂ ਵਧਾਉਣਾ ਪਰ ਨੁਕਸਾਨ ਜ਼ਰੂਰ ਕਰਨਾ। ਨੁਕਸਾਨ ਕੀ ਹੋਣਾ ਕਿ ਜਦੋਂ ਤੁਸੀਂ ਅਖੀਰਲੇ ਟਾਈਮ ਕਣਕ ਦੇ ਪੱਕਣ ਦੇ ਅਖੀਰਲਾ ਪਾਣੀ ਲਾਉਣਾ, ਕਣਕ ਦੇ ਫੁਟਾਰ ਜ਼ਿਆਦਾ ਹੋਈ, ਨੈਗੇਟਿਵ ਟਿਲਰ ਹੋਣਗੇ ਉਹ, ਉਹਨਾਂ ਦੇ ਵਿੱਚ ਕੁਝ ਵੀ ਬੱਲੀ ਨਹੀਂ ਆਉਣੀ, ਤਾਂ ਉਹਨੇ ਕੀ ਕਰਨਾ, ਉਹ ਭਾਰੀ ਹੋ ਕੇ ਫਸਲ ਨੇ ਤੁਹਾਡੀ ਨੇ ਡਿੱਗ ਜਾਣਾ। ਤਾਂ ਡਿੱਗਣ ਨਾਲ ਤੁਹਾਨੂੰ ਪਤਾ ਹੀ ਹੈ ਕਿ ਝਾੜ ਵੱਧਦਾ ਜਾਂ ਘਟਦਾ, ਇੰਨੇ ਕੁ ਤੁਸੀਂ ਆਪ ਸਿਆਣੇ। ਤਾਂ ਜੇ ਤੁਸੀਂ ਨੈਚੁਰਲੀ ਤਰੀਕੇ ਨਾਲ ਕਣਕ ਦੀ ਫੁਟਾਰ ਕਰਾਉਣਾ ਚਾਹੁੰਦੇ ਹੋ, ਵੈਸੇ ਤਾਂ 5-4 ਦਿਨ ਵੇਟ ਕਰੋ, ਕਿਉਂਕਿ ਜਿਵੇਂ ਹੀ ਠੰਡ ਪੈਣੀ ਸਟਾਰਟ ਹੋ ਗਈ, ਉਸ ਹਿਸਾਬ ਨਾਲ ਹੀ ਆਪਣੀ ਕਣਕ ਨੂੰ ਆਪਣੇ ਆਪ ਹੀ ਫੁਟਾਰ ਕਰ ਲੈਣੀ ਉਹਨੇ ਜਿੰਨੀ ਕਰਨੀ ਆ। ਤਾਂ ਹੁਣ ਤੁਸੀਂ ਕੀ ਕਰਨਾ, ਜੇ ਤੁਹਾਡੀ ਕਣਕ ਮੰਨ ਲਓ ਤੀਲੀਆਂ ਤੀਲੀਆਂ ਹੀ ਖੜ੍ਹੀ ਆ ਅਤੇ ਉਹਦੇ ਵਿੱਚ ਕੋਈ ਬਹੁਤਾ ਵਧੀਆ ਫੁਟਾਰ ਨਹੀਂ ਲੱਗ ਰਹੀ, ਤੁਸੀਂ ਉਹਦੇ ਲਈ ਤੁਸੀਂ ਇੱਕ ਸਿੰਪਲ ਫੰਡਾ ਕਰ ਸਕਦੇ ਹੋ। ਨਾ ਹੀ ਤਾਂ ਤੁਹਾਨੂੰ ਮਾਰਕੀਟ ਜਾਣ ਦੀ ਜ਼ਰੂਰਤ ਹੈ ਅਤੇ ਨਾ ਹੀ ਕੋਈ ਹਿਊਮਿਕ ਐਸਿਡ ਜਾਂ ਕੋਈ ਕਿਸੇ ਪ੍ਰਕਾਰ ਦਾ ਗਰੋਥ ਪ੍ਰਮੋਟਰ ਯੂਜ਼ ਕਰਨ ਦੀ ਜ਼ਰੂਰਤ ਹੈ। ਤੁਸੀਂ ਕਿੱਲੋ 1.5 ਕਿੱਲੋ ਯੂਰੀਆ ਲੈ ਲਓ ਅਤੇ 2 ਕਿੱਲੋ DAP, ਇਹਨਾਂ ਦਾ ਅਲੱਗ-ਅਲੱਗ ਘੋਲ ਬਣਾ ਕੇ ਅਤੇ ਤੁਸੀਂ ਪਰ ਏਕੜ 'ਤੇ ਸਪਰੇਅ ਕਰ ਦਿਓ ਇਹਦੀ, ਤਾਂ ਤੁਸੀਂ ਦੇਖੋਗੇ ਤੁਹਾਡੀ ਜਿਹੜੀ ਕਣਕ ਖੜ੍ਹੀ ਹੋਈ ਉਹ ਵੀ ਚੱਲ ਪਊਗੀ। ਅਤੇ ਜੇ ਕਣਕ ਦੇ ਵਿੱਚ ਕੋਈ ਹੋਰ ਪੀਲਾਪਨ ਹੈ, ਪੀਲਾਪਨ ਨੂੰ ਸਿੰਪਲ ਤਰੀਕੇ ਨਾਲ ਆਪਾਂ ਠੀਕ ਕਰ ਸਕਦੇ ਹਾਂ। ਵੱਧ ਤੋਂ ਵੱਧ ਮੈਗਨੀਜ਼ ਦੀ ਘਾਟ ਹੋਊ, ਮੈਗਨੀਜ਼ ਦੀ ਸਪਰੇਅ ਕਰ ਦਿਓ। ਅਤੇ ਜੇ ਤੁਸੀਂ ਖੇਤ ਝੋਨੇ ਟਾਈਮ ਕੋਈ ਵੀ ਜਿੰਕ ਲਾ ਲਓ ਵੀ, ਚਾਹੇ 33% ਵਾਲੀ ਚਾਹੇ 21% ਵਾਲੀ, ਜੇ ਉਹਦੀ ਪੂਰੀ ਫੁੱਲ ਡੋਜ਼ ਦਿੱਤੀ ਹੈ ਤੁਸੀਂ, ਤਾਂ ਤੁਹਾਨੂੰ ਕਣਕ ਦੇ ਵਿੱਚ ਮੈਗਨੀਜ਼ ਦੇ ਨਾਲ ਜ਼ਿੰਕ ਦੀ ਕੋਈ ਬਹੁਤਾ ਜ਼ਰੂਰਤ ਨਹੀਂ ਪੈਣੀ ਸਪਰੇਅ ਕਰਕੇ ਕਰਨ ਦੀ, ਵੀ ਮਿਕਸ ਕਰਕੇ ਕਰਨ ਦੀ, ਕਿਉਂਕਿ ਜੇ ਤੁਸੀਂ ਝੋਨੇ ਟਾਈਮ ਫੁੱਲ ਡੋਜ਼ ਦਿੱਤੀ ਆ, ਅਗਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਵੀ ਸਾਡੇ ਖੇਤਾਂ ਦੇ ਵਿੱਚ ਜ਼ਿੰਕ ਦੀ ਘਾਟ ਆ, ਤਾਂ ਤੁਸੀਂ ਸਪਰੇਅ ਕਰ ਸਕਦੇ ਹੋ। ਉਹਦਾ ਪਤਾ ਲੱਗਣਾ ਤੁਹਾਡੀ ਮਿੱਟੀ ਟੈਸਟ ਕਰਾਏ ਤੋਂ, ਕਿਉਂਕਿ ਖੇਤ ਦੇ ਵਿੱਚ ਤੱਤ ਬਹੁਤ ਭਰਪੂਰ ਮਾਤਰਾ 'ਚ ਪਏ ਨੇ, ਪਰ ਕਈ ਵਾਰ ਕੀ ਹੁੰਦਾ, ਪੌਦਾ ਲੈ ਨਹੀਂ ਸਕਦਾ। ਤਾਂ ਇਹ ਚੀਜ਼ਾਂ ਦਾ ਤੁਸੀਂ ਸਹਾਰਾ ਲੈ ਕੇ ਕਣਕ ਦੀ ਫੁਟਾਰ ਕਰਾ ਸਕਦੇ ਹੋ। ਪਰ ਫੁਟਾਰ ਜਿਹੜੀ ਨੈਚੁਰਲੀ ਫੁਟਾਰ ਹੈ, ਉਹ ਮੌਸਮ ਦੇ ਅਕੋਰਡਿੰਗ ਹੋਣੀ ਆ। ਉਹਦੇ ਵਿੱਚ ਆਪਣਾ ਕਿਸੇ ਵੀ ਗਰੋਥ ਪ੍ਰਮੋਟਰ ਨੇ ਜਾਂ ਕਿਸੇ ਵੀ ਚੀਜ਼ ਨੇ ਆਪਣੀ ਫੁਟਾਰ ਨਹੀਂ ਕਰਾਉਣੀ। ਤਾਂ ਉਹ ਚੀਜ਼ਾਂ ਵਰਤਣ ਨਾਲ ਨਾਲੇ ਤਾਂ ਆਪਣਾ ਜੇਬ ਖਰਚ ਹੁੰਦਾ, ਜੇਬ ਖਰਚ ਤੋਂ ਬਾਅਦ ਇੱਕ ਵਾਰ ਕਣਕ ਨੇ ਰੰਗ ਜ਼ਰੂਰ ਕਾਲਾ ਹੋ ਜੂਗਾ, ਐਂ ਲੱਗੂ ਤੁਹਾਨੂੰ ਵੀ ਹਾਂ ਯਾਰ ਬਾਕੀ ਇਹ ਚੀਜ਼ ਕਮਾਲ ਹੈ। ਪਰ ਇਹ ਚੀਜ਼ਾਂ ਤੁਸੀਂ ਫਰੀ ਦੇ ਵਿੱਚ ਵੀ ਦੇਖ ਸਕਦੇ ਹੋ ਆਪਣੇ ਖੁਦ ਦੇ, ਕਿਉਂਕਿ ਯੂਰੀਆ ਹਰ ਕੋਲੇ ਆ, DAP ਹਰ ਕੋਲ ਆ, ਅਤੇ ਇਹਦੇ ਅਲੱਗ-ਅਲੱਗ ਘੋਲ ਬਣਾ ਕੇ ਸਪਰੇਅ ਕਰ ਲਓ, ਤੁਹਾਡੀ ਫੁਟਾਰ ਉੱਦਾਂ ਹੀ ਚੰਗੀ ਹੋ ਜੂਗੀ। ਤਾਂ ਤੁਸੀਂ ਕੀ ਕਰਨਾ, ਮੰਨ ਲਓ ਵੀ ਖਰਚਾ ਬਚਾਉਣਾ, ਜੇ ਤੁਸੀਂ ਖਰਚ ਬਚਾ ਲਿਆ ਤਾਂ ਹਿਸਾਬ ਲਾ ਲਓ ਵੀ ਤੁਹਾਡਾ ਝਾੜ ਆਪਣੇ ਆਪ ਵੱਧ ਗਿਆ, ਕਿਉਂਕਿ ਝਾੜ ਡਿਪੈਂਡ ਆ ਮੌਸਮ 'ਤੇ। ਹੁਣ ਅਗੇਤੀਆਂ ਕਣਕਾਂ ਨੂੰ ਸਟਾਰਟਿੰਗ ਵਾਲੀ ਗਰਮੀ ਮਾਰ ਗਈ, ਜਿਹੜੀ ਆਪਣੀ ਹੁਣ ਚੱਲ ਰਹੇ ਸਮੇਂ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਠੰਡ ਨਹੀਂ ਪਈ, ਤਾਂ ਜਿਹਦੇ ਕਰਕੇ ਕਣਕਾਂ ਨਾਲ ਹੀ ਚੜ੍ਹ ਗਈਆਂ, ਫੁਟਾਰ ਘੱਟ ਹੋਈ, ਇਹ ਚੀਜ਼ ਅਗੇਤੀਆਂ ਕਣਕਾਂ 'ਚ ਵਾਪਰ ਗਈ। ਅਤੇ ਜਿਹੜੀਆਂ ਪਛੇਤੀ ਬਿਜਾਈ ਹੋਈ ਆ, ਉਹ ਆਪਾਂ ਨੂੰ ਪਤਾ ਹੀ ਆ, ਅੱਗੇ ਮਾਰਚ ਅਪ੍ਰੈਲ ਦੀ ਗਰਮੀ ਦੇ ਵਿੱਚ ਉਹਨਾਂ ਦਾ ਜਿਹੜਾ ਨਿਸਾਰੇ ਦਾ ਟਾਈਮ ਹੋਊ, ਜੇ ਉਦੋਂ ਗਰਮੀ ਪੈ ਗਈ ਤਾਂ ਉਹਨਾਂ ਨੂੰ ਅਖੀਰਲਾ ਮੌਸਮ ਝਾੜ ਘਟਾ ਦਿੰਦਾ। ਤਾਂ ਇਹ ਆਪਾਂ ਖੇਤੀ ਜਿਹੜੀ ਬਹੁਤੇ ਸਿਆਣੇ ਹੋ ਕੇ ਨਹੀਂ ਚੱਲਦੀ, ਤਾਂ ਤੁਸੀਂ ਸਿਰਫ ਆਪਣਾ ਸਮਾਂ ਇਸ ਚੀਜ਼ 'ਤੇ ਧਿਆਨ ਦਿਓ ਕਿ ਤੁਹਾਡੀ ਕਣਕ ਦੇ ਵਿੱਚ ਕਿਸੇ ਵੀ ਤੱਤ ਦੀ ਘਾਟ ਨਾ ਹੋਵੇ, ਤੁਹਾਡਾ ਖੇਤ ਵਧੀਆ ਤਰੀਕੇ ਨਾਲ ਪਾਣੀ ਲੱਗਿਆ ਹੋਵੇ। ਹੁਣ ਜੇ ਤੁਸੀਂ ਡੁਬੋ ਕੇ ਪਾਣੀ ਲਾਤਾ ਅਤੇ ਉਸ ਤੋਂ ਬਾਅਦ ਉਹਦੇ ਵਿੱਚ ਕਿੰਨੀ ਗਰੋਥ ਪ੍ਰਮੋਟਰ ਪਾਈ ਜਾਓ, ਕੁਛ ਕਰੀ ਜਾਓ, ਉਸ ਕਣਕ ਨੇ ਕੋਈ ਬਹੁਤਾ ਝਾੜ ਨਹੀਂ ਦੇਣਾ। ਕਿਉਂਕਿ ਗਰੋਥ ਪ੍ਰਮੋਟਰ ਜਾਂ ਕਿਸੇ ਵੀ ਪ੍ਰਕਾਰ ਦੀ ਦਾਣੇਦਾਰ ਜ਼ਹਿਰ ਪਾਉਣ ਲਈ ਇਸ ਕਰਕੇ ਨਹੀਂ ਕਹਿ ਰਿਹਾ, ਕਿਉਂਕਿ ਆਪਾਂ ਬੀਜ ਜੇ 50 ਤੋਂ 55 ਕਿੱਲੋ ਪਾਇਆ ਤਾਂ ਆਪਣੀ ਕਣਕ ਦੇ ਡਿੱਗਣ ਦੇ ਚਾਂਸਸ ਤਾਂ ਆਪਾਂ ਉੱਦਾਂ ਹੀ ਵਧਾ ਰੱਖਿਆ। ਅਤੇ ਹੁਣ ਜੇ ਉਹਦੀ ਆਪਾਂ ਹੋਰ ਫੁਟਾਰ ਕਰਾਵਾਂਗੇ ਕੋਈ ਇੱਦਾਂ ਦਾ ਪ੍ਰੋਡਕਟ ਪਾ ਕੇ ਜੋ ਕਿ ਕਣਕ ਨੂੰ ਉਹ ਕਰ ਸਕਦਾ, ਮਤਲਬ ਵੀ ਫੁਟਾਰ ਕਰਾ ਸਕਦਾ, ਤਾਂ ਉਹਦੇ ਨਾਲ ਆਪਣੇ ਖੇਤ ਦੇ ਵਿੱਚ ਆਪਣਾ ਡਿੱਗਣ ਦੀ ਸਮੱਸਿਆ ਵਧੂਗੀ ਅਤੇ ਨਾਲੇ ਜੇਬ ਖਰਚ ਅਤੇ ਨਾਲੇ ਝਾੜ ਨਹੀਂ ਵੱਧਦਾ ਕੋਈ ਬਹੁਤਾ। ਹਾਂ, ਜੇ ਤੁਸੀਂ ਕਰਨੀ ਹੈ ਕੋਈ ਲੂਈਸਨ ਜਾਂ ਚਮਤਕਾਰ, ਉਹਦੇ ਵਰਗੀ ਗਰੋਥ ਪ੍ਰਮੋਟਰ ਹੈਗਾ, ਉਹ ਵੀ ਗਰੋਥ ਪ੍ਰਮੋਟਰ ਆ, ਪਰ ਉਹ ਹਾਈਟ ਰੋਕਣ ਲਈ ਆ, ਵਧਾਉਣ ਲਈ ਨਹੀਂ। ਤਾਂ ਉਹ ਮੰਨ ਲਓ 30 86, 28 51, 29 67 ਇੱਦਾਂ ਦੀਆਂ ਵਰਾਇਟੀਆਂ 'ਤੇ ਉਹਦਾ ਕੋਈ ਵੀ ਰਿਜ਼ਲਟ ਨਹੀਂ, ਕਿਉਂਕਿ ਜਿਵੇਂ DBW ਵਰਾਇਟੀਆਂ ਰਿਲੀਜ਼ ਹੋਈਆਂ ਤਾਂ ਨਾਲ ਹੀ ਉਹਨਾਂ ਨੇ ਇਹ ਰਿਲੀਜ਼ ਕਰਤੀ ਵੀ ਇਹ ਚੀਜ਼ ਕਰਤੀ ਵੀ ਜੇ ਇਹ ਵਰਾਇਟੀਆਂ ਬੀਜਣੀਆਂ ਤਾਂ ਇਹਨਾਂ 'ਤੇ DBW 187, 222, 303 ਅਤੇ ਵੀ ਇਹਨਾਂ 'ਤੇ ਤੁਹਾਨੂੰ ਲੂਈਸਨ ਜਾਂ ਚਮਤਕਾਰ ਦਾ ਸਪਰੇਅ ਕਰਨਾ ਪਊ, ਇਹ ਫੇਰ ਹੀ ਝਾੜ ਦੇਣਗੀਆਂ। ਪਰ ਇਹ ਸਭ ਕੋਈ ਵੱਡੀ ਚੱਕਰ ਨਹੀਂ ਹੈਗਾ। ਜੇ ਕਣਕ ਤੁਹਾਡੀ ਨੂੰ ਤੁਸੀਂ 25 ਤੋਂ 30, 25 ਕੁ ਦਿਨਾਂ ਦੀ ਨੂੰ ਪਾਣੀ ਲਾਇਆ ਤਾਂ ਤੁਹਾਨੂੰ ਇਹ ਸਪਰੇਆਂ ਦੀ ਕੋਈ ਜ਼ਰੂਰਤ ਵੀ ਨਹੀਂ, ਅਤੇ ਨਾ ਹੀ ਆਪਾਂ ਨੂੰ ਇੰਨਾ ਸਹੀ ਸਮਾਂ ਪਤਾ ਇਹਨਾਂ ਬਾਰੇ ਵੀ ਇਹ ਸਪਰੇਅ ਦੀ ਕਦੋਂ ਜ਼ਰੂਰਤ ਹੈ, ਕਿਉਂਕਿ ਦੁਕਾਨਦਾਰ ਕੋਲ ਜਾਓ ਉਹ ਕਹਿਣਗੇ ਨਹੀਂ ਸਾਰੇ ਟਾਈਮ ਕਰੋ, ਪਰ ਜਿਹੜੇ ਇਹਦਾ ਸਹੀ ਟਾਈਮ ਕੀ ਹੈ ਕਿ ਇੱਕ ਦੋ ਗੰਢਾਂ ਬਣਦੀਆਂ ਕਣਕ ਦੀ ਹਾਈਟ ਦੇ ਵਿੱਚ, ਪਾਈਪ ਦੇ ਵਿੱਚ, ਪਹਿਲੀ ਗੰਢ ਅਤੇ ਦੂਸਰੀ ਗੰਢ ਬਣਨ ਤੋਂ ਪਹਿਲਾਂ, ਮਤਲਬ ਪਹਿਲੀ ਗੰਢ ਬਣ ਗਈ ਤਾਂ ਉਸ ਤੋਂ ਬਾਅਦ ਦੂਸਰੀ ਗੰਢ ਬਣਨ ਤੋਂ ਪਹਿਲਾਂ ਕਰਨਾ, ਤਾਂ ਜੋ ਕਿ ਉਹ ਗੰਢ ਦਾ ਗੈਪ ਘੱਟ ਜੇ। ਤਾਂ ਪਰ ਆਪਾਂ ਨੂੰ ਸਹੀ ਟਾਈਮ ਨਾ ਪਤਾ ਹੁੰਦੇ ਹੋਏ ਤਾਂ ਆਪਣਾ ਵੇਸਟ ਖਰਚਾ। ਤਾਂ ਇਸ ਕਰਕੇ ਕਣਕ ਦੇ ਉੱਪਰ ਕਿਸੇ ਵੀ ਫੰਗੀਸਾਈਡ ਜਾਂ ਕਿਸੇ ਵੀ ਗਰੋਥ ਪ੍ਰਮੋਟਰ ਜਾਂ ਕੋਈ ਵੀ ਦਾਣੇਦਾਰ ਜ਼ਹਿਰ, ਇਹਨਾਂ ਚੀਜ਼ਾਂ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਤਾਂ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਸਿੰਪਲ ਕੰਮ ਕਰੋ ਆਪਦੇ। ਪਹਿਲੀ ਗੱਲ ਤਾਂ ਇਹ ਚੀਜ਼ ਦੇਖੋ ਵੀ ਮੌਸਮ ਦੇ ਵਿੱਚ ਠੰਡ ਪੈਣਾ ਸ਼ੁਰੂ ਹੋਣ ਤੋਂ ਤੁਹਾਡੀਆਂ ਕਣਕਾਂ ਉਦੋਂ ਹੀ ਫੁਟਾਰ ਕਰ ਦੇਣਗੀਆਂ। ਹਾਂ, ਜੇ ਕਿਸੇ ਕਾਰਨ ਕਣਕ ਪੀਲੀ ਪੈ ਗਈ ਗੁੱਲੀ ਡੰਡੇ ਜਾਂ ਬਾਥੂ ਵਾਲੀ ਸਪਰੇਅ ਜਾਂ ਕਿਸੇ ਭਾਰੇ ਪਾਣੀ ਕਰਕੇ, ਤਾਂ ਉਹ ਚੀਜ਼ਾਂ ਦਾ ਤੁਸੀਂ ਹੱਲ ਜ਼ਰੂਰ ਕਰੋ। ਉਹਦੇ ਲਈ ਤੁਸੀਂ ਸਿੰਪਲ ਆਪਣੀਆਂ ਖਾਦਾਂ ਯੂਜ਼ ਕਰੋ। ਪਹਿਲੀ ਗੱਲ ਤਾਂ 15 ਦਿਨਾਂ ਦੇ ਵਿੱਚ ਵਿੱਚ ਤੁਸੀਂ 15 ਤੋਂ 15 ਦਿਨ, 15 15 20 20 ਕਿੱਲੋ 7-8 ਦਿਨਾਂ ਦੇ ਵਿੱਚ ਛਿੱਟਾ ਮਾਰ ਦਿਓ, ਤਾਂ ਵੀ ਤੁਹਾਡੀ ਕਣਕ ਦਾ ਕਲਰ ਚੇਂਜ ਹੋ ਜਾਊਗਾ। ਤਾਂ ਸਭ ਤੋਂ ਪਹਿਲਾਂ ਤੁਸੀਂ ਯੂਰੀਆ ਨੂੰ ਦੇਣੀ ਆ, ਫੇਰ ਕੋਈ ਅੱਗੇ ਕਿਸੇ ਤੱਤਾਂ ਵਾਲੀ ਸਪਰੇਅ ਨੂੰ, ਕਿਉਂਕਿ ਤੱਤਾਂ ਵਾਲੀ ਸਪਰੇਅ ਦਾ ਵੀ ਕੋਈ ਬਹੁਤਾ ਐਡਾ ਰਿਜ਼ਲਟ ਨਹੀਂ। ਜੇ ਤੁਹਾਡੇ ਘਾਟ ਹੀ ਨਹੀਂ ਹੈਗੀ ਤਾਂ ਕਿਸੇ ਜ਼ਿਮੀਂਦਾਰ ਜਾਂ ਕਿਸੇ ਦੁਕਾਨਦਾਰ ਪਿੱਛੇ ਲੱਗ ਕੇ ਇਹ ਚੀਜ਼ ਤੁਸੀਂ ਨਾ ਵਰਤੋ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ।